ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ। ਪਿਓਰ ਕਾਟਨ ਦੇ ਸੂਟ ਆਏ ਨੇ, 5 ਮੀਟਰ ਸੂਟ ਆਊਗਾ ਜੀ, ਚਾਰ ਕਲਰ ਨੇ। ਕਲਰ ਚੈੱਕ ਕਰੋ ਜੀ, ਚਾਰ ਕਲਰ ਆਣਗੇ, ਬਹੁਤ ਸੋਹਣੇ ਕਲਰ ਆਏ ਨੇ। ਦੇਖੋ ਜੀ, ਫਰੋਜੀ, ਜਿਵੇਂ ਆਹ ਨਵਾਂ ਕਲਰ ਆਇਆ ਪਰਪਲ ਜਿਹੇ ਟੋਨ ਦੇ। ਇੱਕ ਆ ਨੈਕਸਟ ਦੇਖੋ ਜੀ, ਰਸਟ ਟੋਨ ਦੇ ਵਿੱਚ ਆ ਗਿਆ, ਬਹੁਤ ਸੋਹਣਾ ਗ੍ਰੇ ਸ਼ੇਡ ਆ ਗਿਆ। ਚਾਰ ਕਲਰ ਆਉਣਗੇ ਜੀ, ਪਿਓਰ ਕਾਟਨ ਦਾ ਸੂਟ ਆਊਗਾ ਜੀ। ਲਓ ਜੀ, ਤੁਹਾਨੂੰ ਮੈਂ ਸੂਟ ਓਪਨ ਕਰਕੇ ਦਿਖਾਉਣਾ। ਬਹੁਤ ਸੋਹਣੇ ਕਲਰ ਨੇ, ਚਾਰ ਕਲਰ ਨੇ ਜੀ, ਪਿਓਰ ਕਾਟਨ ਦਾ ਸੂਟ ਹੈ ਜੀ। ਲਓ ਜੀ, ਚੈੱਕ ਕਰੋ ਡਿਜ਼ਾਈਨਿੰਗ, ਪ੍ਰਿੰਟ ਦੇਖੋ ਜੀ, ਕਿੰਨਾ ਸ਼ਾਨਦਾਰ ਪ੍ਰਿੰਟ ਹੋਇਆ ਹੈਗਾ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੈ। ਆਲ ਓਵਰ ਸੂਟ ਆਊਗਾ 5 ਮੀਟਰ ਜੀ। ਪ੍ਰਿੰਟ ਦੇਖੋ ਜੀ, ਕਿੰਨਾ ਸ਼ਾਨਦਾਰ ਪ੍ਰਿੰਟ ਹੋਇਆ ਜੀ, ਬਹੁਤ ਸੋਹਣਾ ਪ੍ਰਿੰਟ ਹੈ ਜੀ। 5 ਮੀਟਰ ਸੂਟ ਹੈ, ਮਾਰਕੀਟ ਪ੍ਰਾਈਸ ਇਹਦਾ 550 ਹੈ ਜੀ। ਆਪਣੇ ਕੋਲ ਸੇਲ ਸਟਾਰਟ ਹੋ ਗਈ ਜੀ, ਜਰੂਰ ਵਿਜ਼ਿਟ ਕਰੋ ਜੀ, ਆਨਲਾਈਨ ਆਰਡਰ ਬੁੱਕ ਕਰੋ ਜੀ। ਬਹੁਤ ਵੱਡੇ ਵੱਡੇ ਸੂਟਾਂ ਦੇ ਆਫਰ ਲੱਗ ਰਹੀ ਹੈ ਜੀ। ਆਪਣੇ ਕੋਲ ਸਾਰੇ ਬ੍ਰਾਂਡ ਸੂਟ ਮਿਲਣਗੇ। ਮੇਰੀ ਬੇਨਤੀ ਹੈ, ਜਿਹੜੇ ਕਸਟਮਰ ਬਾਹਰੋਂ ਆਉਂਦੇ ਨੇ ਜੀ, ਉਹਨਾਂ ਨੂੰ ਖਾਸ ਤੌਰ ਤੇ ਬੇਨਤੀ ਇਹ ਹੈ ਜੀ, ਸਾਡੇ ਕੋਲ ਕੋਈ ਛੋਟੇ ਮੋਟੇ ਬ੍ਰਾਂਡ ਦੇ ਕੱਪੜੇ, ਹਲਕੇ ਬ੍ਰਾਂਡ ਦੇ ਕੱਪੜੇ ਨਹੀਂ ਮਿਲਣਗੇ ਜੀ। ਸਾਡੇ ਕੋਲ ਸਾਰੇ ਬ੍ਰਾਂਡ ਸੂਟਾਂ ਦੇ ਕੱਪੜੇ ਮਿਲਣਗੇ, ਜਿਹੜੇ ਕੋਈ ਚੰਗੀ ਕੰਪਨੀ ਦੇ ਸੂਟ ਨੇ, ਜਿਵੇਂ ਵੂਮੇਟ ਦਾ, ਰਾਮਟੈਕਸ ਦਾ, ਸਾਹਿਬਾ ਦਾ, ਮਤਲਬ ਸਾਰੇ ਕੋਈ ਹਾਈ ਫਾਈ ਬ੍ਰਾਂਡ, ਏਕੇ ਟੈਕਸ ਵਗੈਰਾ, ਸਾਰੇ ਕੰਪਨੀ ਦੇ ਕੱਪੜੇ ਮਿਲਣਗੇ ਜੀ। ਉਹ ਸਾਡੇ ਉਹ ਚੀਜ਼ਾਂ ਦੇ ਰੇਟ ਹੁੰਦੇ ਨੇ ਜਾਇਜ਼, ਮਤਲਬ ਰੇਟ ਬਾਜ਼ਾਰ ਨਾਲੋਂ ਅੱਧੋ ਅੱਧੀ ਘੱਟ ਹੋਣਗੇ ਜੀ। ਬਾਜ਼ਾਰ ਦੇ ਵਿੱਚ ਸੂਟ ਦਾ 1300 ਤਾਂ ਸਾਡੇ ਲਵੇ 800 ਜਾਂ 900 ਰੇਟ ਮਿਲੂਗਾ ਉਹਦਾ, ਕਿਉਂਕਿ ਕੰਪਨੀ ਦੇ ਰੇਟ ਹੁੰਦੇ ਜਾਇਜ਼ ਨੇ ਜੀ, ਬ੍ਰਾਂਡ ਕੁਆਲਿਟੀ ਵੇਚਦੇ ਆ, ਤਾਂ ਚੀਜ਼ ਥੋੜੀ ਪਲੀਜ਼ ਪਰਖ ਕੇ ਲਿਆ ਕਰੋ। ਲਓ ਜੀ, ਇਹ ਸੂਟ ਹੈ 550 ਦਾ ਜੀ, ਆਪਣੇ ਕੋਲ ਸਿਰਫ 350 ਰੁਪਏ ਦਾ ਮਿਲੂਗਾ ਜੀ 5 ਮੀਟਰ ਸੂਟ। ਆਨਲਾਈਨ ਪੇਮੈਂਟ ਦੇ ਇੱਕ ਸੂਟ ਦੀ ਸ਼ਿਪਿੰਗ 60 ਹੈ, ਦੋ ਦੀ 80, ਚਾਰ ਦੀ 100 ਹੈ ਜੀ, ਸੀਓਡੀ ਹੋਣੀ ਨਹੀਂ।